ਕਹਿੰਦਾ ਮੈਂ ਕਿਹਾ।
ਫੌਜੀ ਕਹਿੰਦਾ ਦੇਖ, ਕਹਿੰਦਾ ਤੜਕੇ ਦਾ ਜਾਗੋ ਦਾ ਰੌਲਾ ਪਾਈ ਜਾਂਦੇ, ਉਹੀ ਚਾਰ ਵਜਾਉਣਗੇ ਜਿਹੜੇ।
ਫਿਰ ਹੁਣ ਅਸੀਂ ਆਹ ਵੀ ਜ਼ਰੂਰੀ ਹੈ ਪਿਆ ਕਹਿੰਦੇ।
ਆਓ ਜੀ ਬਾਬੇ, ਮਾਤਾ ਜੀ ਦੇ ਬਣਾਤਾ ਬਹੁਤ ਹੀ ਸੋਹਣਾ ਟੈਟੂ ਸਭ ਦੇ ਬਾਈ ਦਾ, ਤੇ ਕਿਵੇਂ ਲੱਗਿਆ ਦੱਸਿਓ ਜਰੂਰ। ਆਓ ਜੀ ਬਾਬੇ, ਮਾਤਾ ਜੀ ਦੇ ਬਣਾਤਾ ਬਹੁਤ ਹੀ ਸੋਹਣਾ ਟੈਟੂ ਸਭ ਦੇ ਬਾਈ ਦਾ, ਤੇ ਕਿਵੇਂ ਲੱਗਿਆ ਦੱਸਿਓ ਜਰੂਰ। ਬਹੁਤ ਘੈਂਟ ਬਣਾਇਆ, thank you.
Tattoo ਬਣਾਉਂਦਾ ਬਣਾਉਂਦਾ ਉੱਤੇ ਡਿੱਗ ਪਿਆ ਕਹਿੰਦੇ। ਬਸ ਸਾਨੂੰ ਚਾਹੀਦੀ ਜੀ।
ਤਾਂ ਸੋਚੀ ਭਾਈ ਨੂੰ ਜੇ ਮੈਂ ਮੇਰੇ ਵਰਗੇ ਦੀ ਵੀਡੀਓ ਪਾਈ, ਮੇਰਾ ਸਟੂਡੀਓ ਬੰਦ।
ਆ ਮੂਵੀ ਕਾਗਜ਼ ਦਾ ਤੁਸੀਂ ਲੱਗਿਆ ਰਹਿਣਾ ਨਹੀਂ ਮੈਨੂੰ ਕਹਿੰਦਾ ਜ਼ਿਆਦਾ।
ਬਣਿਆ ਹੋਇਆ ਕਹਿੰਦੇ ਉਹ।
ਆਹ ਲਿੰਕ ਪਾਤਾ, ਆਹ ਅੰਗੂਠਾ ਲਾਤਾ।
ਕਹਿੰਦਾ ਮੈਂ ਕਿਹਾ।
ਫੌਜੀ ਕਹਿੰਦਾ ਦੇਖ, ਕਹਿੰਦਾ ਤੜਕੇ ਦਾ ਜਾਗੋ ਦਾ ਰੌਲਾ ਪਾਈ ਜਾਂਦੇ, ਉਹੀ ਚਾਰ ਵਜਾਉਣਗੇ ਜਿਹੜੇ।
ਫਿਰ ਹੁਣ ਅਸੀਂ ਆਹ ਵੀ ਜ਼ਰੂਰੀ ਹੈ ਪਿਆ ਕਹਿੰਦੇ।
ਆਓ ਜੀ ਬਾਬੇ, ਮਾਤਾ ਜੀ ਦੇ ਬਣਾਤਾ ਬਹੁਤ ਹੀ ਸੋਹਣਾ ਟੈਟੂ ਸਭ ਦੇ ਬਾਈ ਦਾ, ਤੇ ਕਿਵੇਂ ਲੱਗਿਆ ਦੱਸਿਓ ਜਰੂਰ। ਆਓ ਜੀ ਬਾਬੇ, ਮਾਤਾ ਜੀ ਦੇ ਬਣਾਤਾ ਬਹੁਤ ਹੀ ਸੋਹਣਾ ਟੈਟੂ ਸਭ ਦੇ ਬਾਈ ਦਾ, ਤੇ ਕਿਵੇਂ ਲੱਗਿਆ ਦੱਸਿਓ ਜਰੂਰ। ਬਹੁਤ ਘੈਂਟ ਬਣਾਇਆ, thank you.
Tattoo ਬਣਾਉਂਦਾ ਬਣਾਉਂਦਾ ਉੱਤੇ ਡਿੱਗ ਪਿਆ ਕਹਿੰਦੇ। ਬਸ ਸਾਨੂੰ ਚਾਹੀਦੀ ਜੀ।
ਤਾਂ ਸੋਚੀ ਭਾਈ ਨੂੰ ਜੇ ਮੈਂ ਮੇਰੇ ਵਰਗੇ ਦੀ ਵੀਡੀਓ ਪਾਈ, ਮੇਰਾ ਸਟੂਡੀਓ ਬੰਦ।
ਆ ਮੂਵੀ ਕਾਗਜ਼ ਦਾ ਤੁਸੀਂ ਲੱਗਿਆ ਰਹਿਣਾ ਨਹੀਂ ਮੈਨੂੰ ਕਹਿੰਦਾ ਜ਼ਿਆਦਾ।
ਬਣਿਆ ਹੋਇਆ ਕਹਿੰਦੇ ਉਹ।
ਆਹ ਲਿੰਕ ਪਾਤਾ, ਆਹ ਅੰਗੂਠਾ ਲਾਤਾ।
ਕਹਿੰਦਾ ਮੈਂ ਕਿਹਾ।
ਫੌਜੀ ਕਹਿੰਦਾ ਦੇਖ, ਕਹਿੰਦਾ ਤੜਕੇ ਦਾ ਜਾਗੋ ਦਾ ਰੌਲਾ ਪਾਈ ਜਾਂਦੇ, ਉਹੀ ਚਾਰ ਵਜਾਉਣਗੇ ਜਿਹੜੇ।
ਫਿਰ ਹੁਣ ਅਸੀਂ ਆਹ ਵੀ ਜ਼ਰੂਰੀ ਹੈ ਪਿਆ ਕਹਿੰਦੇ।
ਆਓ ਜੀ ਬਾਬੇ, ਮਾਤਾ ਜੀ ਦੇ ਬਣਾਤਾ ਬਹੁਤ ਹੀ ਸੋਹਣਾ ਟੈਟੂ ਸਭ ਦੇ ਬਾਈ ਦਾ, ਤੇ ਕਿਵੇਂ ਲੱਗਿਆ ਦੱਸਿਓ ਜਰੂਰ। ਆਓ ਜੀ ਬਾਬੇ, ਮਾਤਾ ਜੀ ਦੇ ਬਣਾਤਾ ਬਹੁਤ ਹੀ ਸੋਹਣਾ ਟੈਟੂ ਸਭ ਦੇ ਬਾਈ ਦਾ, ਤੇ ਕਿਵੇਂ ਲੱਗਿਆ ਦੱਸਿਓ ਜਰੂਰ। ਬਹੁਤ ਘੈਂਟ ਬਣਾਇਆ, thank you.
Tattoo ਬਣਾਉਂਦਾ ਬਣਾਉਂਦਾ ਉੱਤੇ ਡਿੱਗ ਪਿਆ ਕਹਿੰਦੇ। ਬਸ ਸਾਨੂੰ ਚਾਹੀਦੀ ਜੀ।
ਤਾਂ ਸੋਚੀ ਭਾਈ ਨੂੰ ਜੇ ਮੈਂ ਮੇਰੇ ਵਰਗੇ ਦੀ ਵੀਡੀਓ ਪਾਈ, ਮੇਰਾ ਸਟੂਡੀਓ ਬੰਦ।
ਆ ਮੂਵੀ ਕਾਗਜ਼ ਦਾ ਤੁਸੀਂ ਲੱਗਿਆ ਰਹਿਣਾ ਨਹੀਂ ਮੈਨੂੰ ਕਹਿੰਦਾ ਜ਼ਿਆਦਾ।
ਬਣਿਆ ਹੋਇਆ ਕਹਿੰਦੇ ਉਹ।
ਆਹ ਲਿੰਕ ਪਾਤਾ, ਆਹ ਅੰਗੂਠਾ ਲਾਤਾ।
ਕਹਿੰਦਾ ਮੈਂ ਕਿਹਾ।
ਫੌਜੀ ਕਹਿੰਦਾ ਦੇਖ, ਕਹਿੰਦਾ ਤੜਕੇ ਦਾ ਜਾਗੋ ਦਾ ਰੌਲਾ ਪਾਈ ਜਾਂਦੇ, ਉਹੀ ਚਾਰ ਵਜਾਉਣਗੇ ਜਿਹੜੇ।
ਫਿਰ ਹੁਣ ਅਸੀਂ ਆਹ ਵੀ ਜ਼ਰੂਰੀ ਹੈ ਪਿਆ ਕਹਿੰਦੇ।
ਆਓ ਜੀ ਬਾਬੇ, ਮਾਤਾ ਜੀ ਦੇ ਬਣਾਤਾ ਬਹੁਤ ਹੀ ਸੋਹਣਾ ਟੈਟੂ ਸਭ ਦੇ ਬਾਈ ਦਾ, ਤੇ ਕਿਵੇਂ ਲੱਗਿਆ ਦੱਸਿਓ ਜਰੂਰ। ਆਓ ਜੀ ਬਾਬੇ, ਮਾਤਾ ਜੀ ਦੇ ਬਣਾਤਾ ਬਹੁਤ ਹੀ ਸੋਹਣਾ ਟੈਟੂ ਸਭ ਦੇ ਬਾਈ ਦਾ, ਤੇ ਕਿਵੇਂ ਲੱਗਿਆ ਦੱਸਿਓ ਜਰੂਰ। ਬਹੁਤ ਘੈਂਟ ਬਣਾਇਆ, thank you.
Tattoo ਬਣਾਉਂਦਾ ਬਣਾਉਂਦਾ ਉੱਤੇ ਡਿੱਗ ਪਿਆ ਕਹਿੰਦੇ। ਬਸ ਸਾਨੂੰ ਚਾਹੀਦੀ ਜੀ।
ਤਾਂ ਸੋਚੀ ਭਾਈ ਨੂੰ ਜੇ ਮੈਂ ਮੇਰੇ ਵਰਗੇ ਦੀ ਵੀਡੀਓ ਪਾਈ, ਮੇਰਾ ਸਟੂਡੀਓ ਬੰਦ।
ਆ ਮੂਵੀ ਕਾਗਜ਼ ਦਾ ਤੁਸੀਂ ਲੱਗਿਆ ਰਹਿਣਾ ਨਹੀਂ ਮੈਨੂੰ ਜ਼ਿਆਦਾ।
ਬਣਿਆ ਹੋਇਆ ਕਹਿੰਦੇ ਉਹ।
ਆਹ ਲਿੰਕ ਪਾਤਾ, ਆਹ ਅੰਗੂਠਾ ਲਾਤਾ।
ਕਹਿੰਦਾ ਮੈਂ ਕਿਹਾ।
ਫੌਜੀ ਕਹਿੰਦਾ ਦੇਖਣ ਤੜਕੇ ਦਾ ਜਾਗੋ ਦਾ ਰੌਲਾ ਪਾਈ ਜਾਂਦੇ, ਉਹੀ ਚਾਰ ਵਜਾਉਣਗੇ ਜਿਹੜੇ।
ਫਿਰ ਹੁਣ ਅਸੀਂ ਆਹ ਵੀ ਜ਼ਰੂਰੀ ਪਿਆ ਕਹਿੰਦੇ।
ਲਓ ਜੀ ਬਾਬੇ, ਮਾਤਾ ਜੀ ਦੇ ਬਣਾਤਾ ਬਹੁਤ ਹੀ ਸੋਹਣਾ ਟੈਟੂ ਸਭ ਦੇ ਬਾਈ ਦਾ, ਤੇ ਕਿਵੇਂ ਲੱਗਿਆ ਦੱਸਿਓ ਜਰੂਰ। ਲਓ ਜੀ ਬਾਬੇ, ਮਾਤਾ ਜੀ ਦੇ ਬਣਾਤਾ ਬਹੁਤ ਹੀ ਸੋਹਣਾ ਟੈਟੂ ਸਭ ਦੇ ਬਾਈ ਦਾ, ਤੇ ਕਿਵੇਂ ਲੱਗਿਆ ਦੱਸਿਓ ਜਰੂਰ। ਬਹੁਤ ਘੈਂਟ ਬਣਾਇਆ, thank you.
Tattoo ਬਣਾਉਂਦਾ ਬਣਾਉਂਦਾ ਉੱਤੇ ਡਿੱਗ ਪਿਆ ਕਹਿੰਦੇ। ਪਲੱਸ ਵਨ ਚਾਹੀਦਾ ਜੀ।
ਤਾਂ ਫੋਟੋਆਂ ਭਾਈ ਨੂੰ ਜੇ ਮੈਂ ਮੇਰੇ ਵਰਗੇ ਦੀ ਵੀਡੀਓ ਪਾਈ, ਮੇਰੇ ਦਾ ਸਟੂਡੀਓ ਬੰਦ।
ਆ ਮੂਵੀ ਕਾਗਜ਼ ਦਾ ਤੁਸੀਂ ਲੱਗਿਆ ਰਹਿਣਾ ਨਹੀਂ ਮੈਨੂੰ ਜ਼ਿਆਦਾ।
ਬਣਿਆ ਹੋਇਆ ਕਹਿੰਦੇ ਉਹ।
ਆਹ ਲਿੰਕ ਪਾਤਾ, ਆਹ ਅੰਗੂਠਾ ਲਾਤਾ।